ਅੱਜ ਇੱਕ ਇਨਸੀਡੈਂਟ ਹੋਇਆ ਇੱਥੇ ਜਿੱਥੇ ਆਪਾਂ ਖੜੇ ਆ।
ਭਾਜੀ, ਤੁਹਾਡੀ ਮਾਈਕ ਡਾਊਨ ਕਰ ਲਓ।
ਸੋ ਇੱਥੇ ਇੱਕ ਇਨਸੀਡੈਂਟ ਹੋਇਆ, ਗੁਰਵਿੰਦਰ ਨਾਮ ਦਾ ਬੰਦਾ ਸੀਗਾ, ਉਹ ਆਪਣੀ ਪੇਸ਼ੀ ਤੇ ਆਇਆ ਸੀ ਕੋਰਟ 'ਚ। ਜਦੋਂ ਪੇਸ਼ੀ ਵਾਸਤੇ ਉਹ ਆਇਆ ਤੇ ਗੱਡੀ ਦੇ ਬਾਹਰ ਉਹਦੇ ਫਾਇਰ ਹੋਏ, ਜਿਹਦੇ ਵਿੱਚ ਉਹਦੀ ਜਾਨ ਚਲੀ ਗਈ, ਉਹਦੀ ਡੈਥ ਹੋ ਗਈ। ਮਲਟੀਪਲ ਰਾਉਂਡਸ ਫਾਇਰ ਹੋਏ। ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਟੈਕਨੀਕਲੀ ਵੀ ਇਨਵੈਸਟੀਗੇਟ ਕਰਾਂਗੇ, ਹਿਊਮਨ ਇੰਟੈਲੀਜੈਂਸ ਨਾਲ ਵੀ ਇਨਵੈਸਟੀਗੇਟ ਕਰਾਂਗੇ ਐਂਡ we assure you ਕਿ ਜਲਦੀ ਇਹਨਾਂ ਵਿੱਚ ਬੰਦੇ ਫੜੇ ਜਾਣਗੇ, ਜਲਦੀ ਅਰੈਸਟ ਹੋਣਗੇ। ਸਾਡੇ ਕੋਲ ਲੀਡਸ ਹੈਗੀਆਂ, ਸਾਡੇ ਕੋਲ ਇਨਫੋਰਮੇਸ਼ਨ ਵੀ ਹੈਗੀ ਹੈ ਕਿ ਕਿੰਨੇ ਕੰਮ ਕਰਾਇਆ। ਉਸ ਇਨਫੋਰਮੇਸ਼ਨ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਜਲਦੀ ਇਹ ਬੰਦਿਆਂ ਨੂੰ ਅਰੈਸਟ ਕੀਤਾ ਜਾਊਗਾ।
Sir, what case, regarding what case he had come?
ਇਹ ਜਿਹੜਾ ਆਇਆ ਸੀਗਾ, ਅਫੀਮ ਦਾ ਕੇਸ ਸੀ, ਜਿਹਦੀ ਪੇਸ਼ੀ ਵਾਸਤੇ ਇੱਥੇ ਆਇਆ ਸੀ ਕੋਰਟ। 4 ਕਿਲੋ ਅਫੀਮ ਇਹਦੇ ਕੋਲੋਂ ਰਿਕਵਰ ਹੋਈ ਸੀ, ਉਸ ਦੀ ਪੇਸ਼ੀ ਵਿੱਚ ਆਇਆ ਸੀ ਤੇ ਇਹ ਬੇਲ ਤੇ ਸੀਗਾ ਉਸ ਕੇਸ ਦੇ ਵਿੱਚ।
ਗੁਰਲਾਲ ਬਰਾੜ ਦਾ
ਕ੍ਰਿਮੀਨਲ ਬੈਕਗ੍ਰਾਉਂਡ ਇਹਦਾ ਹੈਗਾ, ਜਿਵੇਂ ਮੈਂ ਕਿਹਾ ਕਿ ਅਫੀਮ ਦਾ ਪਰਚਾ ਸੀ ਇਹ ਤੇ, ਤੇ ਬਾਕੀ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਚੈੱਕ ਕਰਾਂਗੇ ਕਿ ਹੋਰ ਕਿਹੜੇ ਕਿਹੜੇ ਇਹਦੇ ਚ ਪਰਚੇ ਦਰਜ ਸੀ।
ਗੁਰਲਾਲ ਬਰਾੜ ਦੇ ਨਾਮ ਤੇ ਕੋਈ ਲਿੰਕ ਹੋ ਰਿਹਾ ਜੀ ਇਹ ਕਿਤੇ ਨਾ ਕਿਤੇ?
ਗੁਰਲਾਲ ਬਰਾੜ ਦਾ ਜਿਹੜਾ ਕੇਸ ਸੀਗਾ, ਉਹਦੇ ਵਿੱਚ ਵੀ ਇਹਦਾ ਰੋਲ ਸੀਗਾ, ਇਹ ਨੋਮੀਨੇਟ ਸੀ। ਸੋ ਉਹ ਵੀ ਰੋਲ, ਉਹ ਵੀ ਜਿਹੜਾ ਐਂਗਲ ਹੈ, ਉਹ ਵੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ, ਉਹ ਵੀ ਸਾਰਾ ਚੈੱਕ ਕਰ ਰਹੇ ਹਾਂ।
ਕੋਈ ਟੀਮ ਬਣਾਈ ਗਈ ਹੈ ਇਸ ਤੇ ਅਭੀ ਤੱਕ?
ਟੀਮਸ, ਮਲਟੀਪਲ ਟੀਮਸ ਹੈਗੀਆਂ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਾਡੇ ਕੋਲ ਇਨਫੋਰਮੇਸ਼ਨ ਵੀ ਹੈ, ਸਾਡੇ ਕੋਲ ਲੀਡ ਵੀ ਹੈ, ਉਸ ਤੇ ਅਸੀਂ ਕੰਮ ਕਰ ਰਹੇ ਹਾਂ। Teams have already been dispatched ਤੇ ਜਲਦੀ ਬੰਦੇ arrest
How many accused? How many accused, sir?
As per preliminary information ਦੋ ਬੰਦੇ ਸੀਗੇ। ਸੋ ਬੜੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ, it will develop further. ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਚੱਲੂਗੀ, ਉਹ ਇਨਫੋਰਮੇਸ਼ਨ ਵੀ ਡਿਵੈਲਪ ਕਰਾਂਗੇ ਤੇ ਜਿਵੇਂ ਮੈਂ ਕਿਹਾ, ਬੰਦੇ ਵੀ ਜਲਦੀ ਅਰੈਸਟ।
देखा कि चल यार, वो आ जाएगा आगे, में अपनी निकाल लेगा। उसके बाद क्या हुआ, जब हम निकालने लगे अपनी गाड़ी, हमारे को लगा कि किसी का टायर फटा गाड़ी का। उसके बाद जब हम निकले तो वो बंदा बाहर गोलियां चला रहा था शरेआम, पॉइंट ब्लैंक पे इस बंदे एक बंदा था, टोपी डाली हुई थी, गोरा चिट्टा बंदा था, दाढ़ी थी और जैकेट पाई हुई थी ब्लू या ब्लैक कलर की और उसने गोलियां मारी पॉइंट ब्लैंक और 7-8 गोलियां के आसपास मारी है उसने।
ਇੱਕ ਬੰਦਾ?
और फिर उसने अब इनकी वाइफ को भी ऐसे गोली मारने की कोशिश करी, जो लगी है इनके टच होके गई।
ਪਰਿਵਾਰ ਨੂੰ ਵੀ ਟਾਰਗੇਟ ਕੀਤਾ ਗਿਆ?
हाँ, परिवार ਨੂੰ भी टारगेट किया। उसके बाद जब उसने इशारा करा, तब हम इधर को भागे।
ਕਿਉਂਕਿ ਕੋਰਟ ਇੱਥੇ ਕਾਫੀ ਜ਼ਿਆਦਾ ਕਰੀਬ ਤੇ ਆ ਗਏ ਸੀ, ਨਿਕਲ ਰਹੇ ਸੀ, ਗੱਡੀ ਉਹਨਾਂ ਦੀ ਇੱਥੇ ਸੋ ਇਹ ਜਿਹੜੀਆਂ ਤਸਵੀਰਾਂ ਨੇ
ये कंफर्म नहीं कर सकता, कंफर्म कोई कंफर्म।
ਕਿੰਨੇ ਜਾਣੇ ਸੀ, ਭੱਜੇ ਕਿੱਧਰ ਨੂੰ, ਕਿੰਨੇ ਬੰਦੇ ਸੀ?
ये दो बंदे थे। एक बंदा था, वो वेट कर रहा था वहां पर, उसने पग डाली, बाइक पे था, बाइक पर।
Sir,
Zenith Dogra advocate.